ਕਪੂਰਥਲਾ ਵਿੱਚ ਇੱਕੋ ਪਰਿਵਾਰ ਦੇ ਦੋ ਭਰਾਵਾਂ ਵਿਚਕਾਰ ਲੜਾਈ ਜਿਹੜੀ ਹੈ ਹੋ ਜਾਂਦੀ ਹੈ ਤੇ ਦੱਸਦੇ ਹੀ ਜਿਸ ਵਿੱਚ ਇਲਾਜ ਦੇ ਲਈ ਦਾਖਲ ਇੱਕ ਭਰਾ ਨੇ ਦੱਸਿਆ ਕਿ ਉਸ ਦਾ ਇੱਕ ਵੱਡਾ ਭਰਾ ਹੈ, ਜਿਸ ਨੂੰ ਉਸਦੇ ਮਾਪਿਆਂ ਨੇ ਘਰੋਂ ਕੱਢ ਦਿੱਤਾ ਸੀ ਅਤੇ ਉਹ ਲੰਬੇ ਸਮੇਂ ਤੋਂ ਵੱਖ ਹੀ ਰਹਿ ਰਿਹਾ ਸੀ, ਪਰ ਕੁਝ ਦਿਨ ਪਹਿਲਾਂ ਉਸਦੇ ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਘਰ ਪਹੁੰਚ ਗਿਆ ਤੇ ਇੱਕ ਔਰਤ ਦੇ ਨਾਲ ਜ਼ਬਰਦਸਤੀ ਰਹਿਣ ਲੱਗ ਪਿਆ। ਜਦੋਂ ਉਸਦੀ ਮਾਂ ਅਤੇ ਉਸਦੇ ਇਸ ਦਾ ਵਿਰੋਧ ਕੀਤਾ ਤਾਂ ਉਸਨੇ ਘਰ ਵਿੱਚ ਆਪਣਾ ਹਿੱਸਾ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਨਕਾਰ ਕਰਨ ਤੇ ਉਸਨੇ ਉਹਨਾਂ ਨੂੰ ਕੁੱਟਣਾ ਵੀ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਸ ਬਾਰੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਤੇ ਉਸ ਤੇ ਬਣਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈ ਤੇ ਪੀੜਤ ਦੇ ਬਿਆਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਰਜਿੰਦਰ ਸਿੰਘ ਜੀ।
ਠੀਕ ਹੈ, ਤੇ ਇਹ ਕੀ ਮਾਮਲਾ ਜੀ ਇਹ ਸਾਰਾ?
ਇਹ ਜੀ ਆਪਣੇ ਸਾਡੇ ਘਰੇ ਨਾ ਜੀ, ਮੈਂ ਬੀਬੀ ਦੀ ਦਵਾਈ ਲੈ ਕੇ ਆਇਆ ਸੀਗਾ ਤੇ ਇਹ ਮੇਰੇ ਭਰਾ ਨੂੰ ਬੇਦਖਲ ਕੀਤਾ ਹੋਇਆ ਵਾ ਤੇ ਉਹ ਧੱਕੇ ਨਾਲ ਹੀ ਮਾਤਾ ਦੇ ਘਰੇ ਰਹਿੰਦਾ।
ਹਾਂ। ਹਾਂ। ਕੀ ਨਾਂ ਕੀ ਭਰਾ ਦਾ?
ਉਹਦਾ ਨਾਂ ਪਰਮਜੀਤ ਸਿੰਘ ਹੈ ਜੀ।
ਹਾਂ।
ਤੇ ਮੈਂ ਦਵਾਈ ਲੈ ਕੇ ਆਇਆ ਸੀਗਾ ਤੇ ਮਾਤਾ ਨੇ ਲੋਕ ਜਦੋਂ ਖੋਲ੍ਹਿਆ ਤੇ ਪਿੱਛੇ ਹੀ ਮੇਰੇ ਨਾਲ ਹੀ ਅੰਦਰ ਵੜ ਕੇ ਆ ਕੇ ਤੇ ਮੇਰੇ ਮਾਰ ਕੁੱਟ ਕੀਤੀ ਉਹਨੇ ਜੀ।
ਹਾਂ, ਕਿੰਨੇ ਕੁੱਟ ਕੀਤੀ?
ਉਹ ਪਰਮਜੀਤ ਨੇ ਜੀ।
ਹਾਂ, ਇਹ ਤੁਹਾਡਾ ਭਰਾ ਲੱਗਦਾ?
ਹਾਂਜੀ, ਬੇਦਖਲ ਕੀਤਾ ਹੋਇਆ ਡੈਡੀ ਨੇ ਵੀ, ਮੰਮੀ ਨੇ ਵੀ।
ਹਾਂ, ਤੇ ਕੀ ਮਾਰਿਆ ਕੀ ਤੁਹਾਡੇ?
ਦਾਤਰੀ ਜੀ।
ਹਾਂ, ਤੇ ਤੁਹਾਡਾ ਕੋਈ ਕੋਰਟ ਕੇਸ ਵੀ ਚੱਲਦਾ ਪਿਆ?
ਕੋਰਟ 'ਚ ਅਸੀਂ ਨਹੀਂ ਲਾਇਆ ਜੀ ਕੇਸ, ਇਹਨੇ ਲਾਇਆ ਸੀਗਾ ਵੀ ਮੈਨੂੰ ਘਰ ਵਿੱਚ ਰਹਿਣ ਦਿੱਤਾ ਜਾਵੇ ਤੇ ਤੰਗ ਪਰੇਸ਼ਾਨ ਇਹ ਕਰਦਾ ਵਾ ਤੇ ਮਾਤਾ ਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੰਦਾ, ਕੁੱਟ ਮਾਰਦੀਆਂ, ਉਹਦੇ ਨਾਲ ਕੁੱਟਮਾਰ ਕਰਦਾ ਵਾ।
ਹਾਂ। ਹਾਂ। ਹਾਂ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਇਹ 18 ਤਰੀਕ ਨੂੰ 6 ਵਜੇ ਦੀ ਗੱਲ ਹੈ ਜੀ, ਜਦੋਂ ਮੇਰੇ ਤੇ ਉਹਨੇ ਵਾਰ ਕੀਤਾ।
6 ਵਜੇ। ਹਾਂ, ਤੇ ਤੁਹਾਨੂੰ ਕੁੱਟਦਾ ਕੱਲੀ ਹੈ?
ਬਸ ਐਵੇਂ ਕਿ ਤੁਸੀਂ ਮੈਨੂੰ ਹਿੱਸਾ ਨਹੀਂ ਦਿੰਦੇ, ਡੈਡੀ ਨੇ ਵੀ ਬੇਦਖਲ ਕੀਤਾ ਹੋਇਆ, ਮੰਮੀ ਨੇ ਵੀ ਬੇਦਖਲ ਕੀਤਾ ਹੋਇਆ, ਹੁਣ ਮੈਂ ਕਿੱਦਾਂ ਦੇ ਦੇਵਾਂ ਹਿੱਸਾ?
ਤੇ ਤੁਹਾਡੇ ਨਾਂ ਤੇ ਆ ਮਕਾਨ?
ਹਾਂਜੀ, ਪਾਪਾ ਤੇ ਮੰਮੀ ਨੇ ਰਲ ਕੇ ਦੋਨਾਂ ਨੇ ਉੱਥੇ ਤਹਿਸੀਲਦਾਰ ਕੋਲੇ ਜਾ ਕੇ ਰਜਿਸਟਰੀ ਮੇਰੇ ਨਾਮ ਕਰਾਈ ਹੈ ਜੀ।
ਤੇ ਇਸ ਸਬੰਧ ਚ ਕੰਪਲੇਂਟ ਕੀਤੀ ਪੁਲਿਸ ਨੂੰ? ਦਰਖਾਸਤ ਦਿੱਤੀ?
ਹਾਂਜੀ, ਦੋ ਤਿੰਨ ਵਾਰ ਕੀਤੀ ਹੈ ਜੀ।
ਅੱਛਾ।
ਉਦੋਂ ਕੋਈ ਨਿਆਂ ਨਹੀਂ ਮਿਲਿਆ ਸਾਨੂੰ।
ਹਾਂ, ਹੁਣ ਆਈ ਸੀ ਪੁਲਿਸ?
ਆਈ ਸੀ ਜੀ, ਹੁਣ ਬਿਆਨ ਲੈ ਕੇ ਗਈ ਹੈ ਜੀ।
ਹਾਂ, ਤੇ ਹਾਂ, ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਮੇਰੇ ਨਾਲ ਹੋਇਆ ਵਾ ਉਹਨੂੰ ਉਹਦੀ ਸਜ਼ਾ ਦਿੱਤੀ ਜਾਵੇ।
ਹਾਂ। ਕਿਹੜੇ ਮਹੱਲੇ ਤੋਂ ਤੁਸੀਂ?
ਅਸੀਂ ਨਰੋਤਮ ਵਿਹਾਰ ਕਲੋਨੀ ਚੋਂ ਹਾਂ ਜੀ।
ਨਰੋਤਮ ਵਿਹਾਰ ਕਲੋਨੀ ਦੇ।
ਹਾਂਜੀ, ਗਲੀ ਨੰਬਰ 4 ਆ ਜੀ।
ਅੱਛਾ, ਗਲੀ ਨੰਬਰ ਕਿੰਨਾ? ਗਲੀ ਨੰਬਰ 4। ਇਹ ਕਦੋਂ ਤੋਂ ਚੱਲ ਰਹੀ ਹੈ ਇਹ ਗੱਲ?
ਹਾਂਜੀ, ਇਹ ਜੀ ਕਾਫੀ ਆਪਣਾ ਜਦੋਂ ਮੇਰੇ ਡੈਡੀ ਦੀ ਮੌਤ ਹੋਈ ਆ ਜੀ, ਨਾ ਤਾਂ ਮੇਰੇ ਡੈਡੀ ਦੀ ਮੌਤ 'ਤੇ ਆਇਆ, ਨਾ ਹੀ ਉਹਨਾਂ ਦੇ ਭੋਗ 'ਤੇ ਆਇਆ।
ਹਾਂ। ਹਾਂ। ਹਾਂ, ਪਹਿਲੇ ਹੋਰ ਕਿਤੇ ਰਹਿੰਦਾ ਸੀ?
ਪਹਿਲੋਂ ਕਿਤੇ ਹੋਰ ਰਹਿੰਦਾ ਸੀਗਾ।
ਹਾਂ, ਮਰਨ ਤੋਂ ਬਾਅਦ?
ਹਾਂ, ਡੈਡੀ ਦੀ ਮੌਤ ਤੋਂ ਬਾਅਦ ਆਇਆ ਵਾ ਇਹ।
ਹਾਂ ਹਾਂ, ਠੀਕ ਹੈ।
ਅਤੇ ਮਾਤਾ ਨੂੰ ਕਹਿੰਦਾ ਮੈਂ 2 ਕੁ ਦਿਨ ਰਹਿਣਾ ਇੱਥੇ ਅਤੇ ਮੈਂ ਚੱਲ ਜੂੰਗਾ।
ਹਾਂ। ਹਾਂ।
ਅਤੇ 2 ਦਿਨ ਰੁਕਿਆ ਅਤੇ ਮੁੜ ਕੇ ਇੱਕ ਬਾਹਰੋਂ ਕੋਈ ਬੇਗਾਨੀ ਜਨਾਨੀ ਲੈ ਕੇ ਆਇਆ ਅਤੇ ਉਹਨੂੰ ਘਰੇ ਰੱਖ ਲਿਆ ਅਤੇ ਮੁੜ ਕੇ ਨਿਕਲਿਆ ਹੀ ਨਹੀਂ।
ਹਾਂ।
ਮਾਤਾ ਨੂੰ ਕਹਿੰਦਾ ਮੈਂ ਨਹੀਂ ਜਾਣਾ, ਇਹਦੇ ਨਾਲ ਜ਼ਬਰਦਸਤੀ ਰਹਿ ਰਿਹਾ ਵਾ।
ਹਾਂ।
ਅਸੀਂ ਪੁਲਿਸ ਨੂੰ 2-3 ਵਾਰੀ ਕੰਪਲੇਂਟਾਂ ਦਿੱਤੀਆਂ ਨੇ ਵੀ ਇਹਨੂੰ ਇਹ ਸਾਡੇ ਨਾਲ ਇੱਦਾਂ ਕਰਦਾ ਵਾ, ਅਤੇ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਹਾਂ। ਹਾਂ। ਹਾਂ।
ਤੇ ਹੁਣ ਪੁਲਿਸ ਬਿਆਨ ਲੈ ਗਈ, ਕਹਿ ਗਈ ਕਾਰਵਾਈ ਕਰਨ ਨੂੰ ਕਹਿ ਗਈ ਹੈ।
ਹਾਂਜੀ, ਹੁਣ ਉਹ ਲੈ ਕੇ ਗਏ ਬਿਆਨ, ਕਹਿੰਦੇ ਕਰਾਂਗੇ ਕਾਰਵਾਈ, ਪਰ ਦੇਖੋ ਹੁਣ ਕੀ ਕਰਦੇ ਆ ਜੀ।
ਹਾਂ, ਠੀਕ।
ਡਾਕਟਰ ਰਿਪੋਰਟ ਦੇਊਗਾ ਤਾਂ ਫਿਰ ਉਹਦੇ ਤੇ ਕਾਰਵਾਈ ਕਰਨਗੇ।
ਠੀਕ।
ਹਾਂਜੀ, ਮੈਂ ਬਲਜੀਤ ਸਿੰਘ, ਥਾਣਾ ਸਿਟੀ ਕਪੂਰਥਲੇ ਤੋਂ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਇੱਕ MLR ਆਈ ਸੀ ਸਾਡੇ ਕੋਲ ਤੇ ਉਸ MLR ਦੇ ਸੰਬੰਧ ਵਿੱਚ ਇੱਥੇ ਬਿਆਨ ਲੈਣ ਆਏ ਆ।
ਹਾਂ। ਹਾਂ।
ਤੇ ਇਹ ਰਜਿੰਦਰ ਸਿੰਘ ਰੋਤੋਂ ਵਿਹਾਰ ਤੋਂ ਨੇ।
ਹਾਂ।
ਤੇ ਇਹਨਾਂ ਦਾ ਕੋਈ ਆਪਣੇ ਭਰਾ ਦੇ ਨਾਲ ਆਪਸੀ ਮਾਮਲਾ ਵਾ, ਲੜਾਈ ਝਗੜਾ ਵਾ, ਤੇ ਉਹਦੇ ਸੰਬੰਧ ਵਿੱਚ ਅਸੀਂ ਬਿਆਨ ਲਏ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਹਾਂ। ਤੇ ਜਿਹੜੀ ਸੱਟਾਂ ਲੱਗੀਆਂ ਵਾ, ਇਹ ਕਿਹਦੇ ਨਾਲ ਲੱਗੀਆਂ ਸੱਟਾਂ, ਪਤਾ ਕੁਛ?
ਸੱਟਾਂ ਮਤਲਬ ਇਨਵੈਸਟੀਗੇਸ਼ਨ ਤਫਤੀਸ਼ ਦੇ ਵਿੱਚ ਦੇਖਿਆ ਜਾਊਗਾ ਵੀ ਕਿਹੜੀ ਚੀਜ਼ ਦੇ ਨਾਲ ਮਾਰੀਆਂ ਵਾ।
ਹਾਂ। ਹਾਂ।
ਬਾਕੀ ਡਾਕਟਰ ਸਾਹਿਬ ਦੀ ਐਕਸਰੇ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਮਾਰਿਆ ਹੈ, ਕੀ ਨਹੀਂ।
ਹਾਂ। ਠੀਕ ਹੈ, ਤੇ ਕਾਰਵਾਈ ਵੀ ਕਰ ਰਹੇ ਜੀ ਉਹਨਾਂ ਤੇ?
ਹਾਂਜੀ, ਹੁਣ ਉਹ ਬਿਆਨ ਲੈ ਲਿਆ ਜੀ ਤੇ ਇਸ ਤੋਂ ਅੱਗੇ ਕਾਰਵਾਈ ਕੀਤੀ ਜਾਊਗੀ।
ਹਾਂ। ਠੀਕ।